ਕਿੰਨੀ ਬੁਰੀ ਤਰ੍ਹਾਂ ਚੀਫ ਮਿਨਿਸਟਰ ਨੇ ਆਪ ਸੀਆਈਏ ਇੰਸਪੈਕਟਰ ਨੂੰ ਕਹਿ ਕੇ ਉਸ ਨੂੰ ਕੁਟਵਾਇਆ ਤੇ ਮਰਵਾਇਆ। ਹੁਣ ਤੁਸੀਂ ਦੱਸੋ ਕਿ ਜਿਵੇਂ ਭਗਵੰਤ ਜੀ ਇੱਥੋਂ ਦੇ ਐਮਪੀ ਰਹੇ ਹੈ, ਕੱਲ੍ਹ ਨੂੰ ਮੈਂ ਚੀਫ ਮਿਨਿਸਟਰ ਬਣ ਜਾਵਾਂ ਤੇ ਮੈਂ ਆਪਣੇ ਇਲਾਕੇ ਦੇ ਬੰਦਿਆਂ ਨੂੰ ਇਹੋ ਜਿਹਾ ਕੁਟਾਵਾਂ, ਮਾਰਾਂ, ਗਲਤ ਗੱਲ ਕਰਾਵਾਂ, ਤਾਂ ਮੈਂ ਤਾਂ ਫੇਰ ਹਫਸ਼ੀ ਹੋਊਂਗਾ। ਮੈਂ ਸਿਮਰਨਜੀਤ ਸਿੰਘ ਮਾਨ ਤਾਂ ਆਪਣੇ ਆਪ ਨੂੰ ਨਹੀਂ ਕੁਹਾ ਸਕਦਾ, ਜਿਹਨੂੰ ਤੁਸੀਂ ਐਮਪੀ ਇੰਨੇ ਪਿਆਰ ਦੇ ਨਾਲ ਵੋਟਾਂ ਪਾ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ। ਸੋ ਮੇਰਾ ਕਹਿਣ ਦਾ ਪਤਲਾ ਮਤਲਬ ਹੈ ਕਿ ਇਹ ਮਨੁੱਖਤਾ ਦੀ ਗੱਲ ਤਾਂ ਨਹੀਂ ਕੀਤੀ ਸਾਡੇ ਚੀਫ ਮਿਨਿਸਟਰ ਸਾਹਿਬ ਨੇ। ਇੱਕ ਬੰਦਾ ਜਿਹੜਾ ਹਰੇਕ ਟਰੈਵਲ ਏਜੰਟ ਜਿਹੜਾ ਠੱਗੀਆਂ ਕਰਦਾ, ਉਹਦੇ ਤੋਂ ਪੈਸੇ ਦਵਾਉਂਦਾ ਸੀਗਾ ਵਾਪਸ, ਜਿਨ੍ਹਾਂ ਦੇ ਨਾਲ ਠੱਗੀਆਂ ਹੋ ਜਾਂਦੀਆਂ ਸੀਗੀਆਂ, ਸਾਰੇ ਸਮਾਜ ਦੇ ਕੰਮ ਇਹ ਭਾਣਾ ਸਿੱਧੂ ਕਰਦਾ ਸੀਗਾ, ਤੇ ਉਹਦਾ ਤਾਂ ਚੰਮ ਲਾਹਤਾ।